ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਬਾਈ ਆਪਾਂ ਆ ਗਏ ਤੇ ਧੀਮਾਨ ਵਾਲਿਆਂ ਦੇ ਸ੍ਰੀ ਚਮਕੌਰ ਸਾਹਿਬ। ਤਵੀਆਂ ਰੈਡੀ ਹੋ ਗਈਆਂ ਹਰਦੀਪ ਵਾਲੀਆਂ ਵੀ, ਪੇਂਟ ਪਰ ਚਲੇ ਗਿਆ ਕੰਮ। ਹੁਣ ਦੋ ਸੈੱਟ ਤਿਆਰ ਕਰੇ ਵੇ ਇਹਨਾਂ ਨੇ, ਦੋਵਾਂ ਦਾ ਪੇਂਟ ਪਰ ਚਲੇ ਗਿਆ ਕੰਮ। ਕੱਲ੍ਹ ਨੂੰ ਲਗਭਗ ਜਾਣੀ ਕਿ ਅਸਾਰ ਹੈਗੇ ਆ, ਕੱਲ੍ਹ ਨੂੰ ਵੀ ਪੇਂਟਰ ਸਿਰੇ ਚੜਾ ਦੂਗਾ। ਮੈਂ ਪੇਂਟਰ ਨੇ ਦੁਖੀ ਕਰੇ ਪਏ ਆ, ਪੇਂਟਰ ਨਹੀਂ ਖੜਦਾ। ਹੁਣ ਤਿੰਨ ਵਜੇ ਦਾ ਗਿਆ ਹੋਇਆ ਛੱਡ ਕੇ।
ਹਾਂ, ਪੇਂਟਰ ਦਾ ਕਹਿੰਦੇ ਰਹਿ ਗਿਆ ਕੰਮ ਹੁਣ ਤਾਂ, ਬਾਕੀ ਸਾਰਾ ਰੈਡੀ ਆ ਹੁਣ ਤਾਂ, ਕੋੜੇ ਵੱਜਣਾ ਉੱਪਰ ਕਟਾਈ ਹੋ ਕੇ।
ਹਾਂ, ਬਾਕੀ ਇਹਦੇ ਪਾਰਟ ਪੂਟ ਸਾਰੇ ਰੈਡੀ ਕਰੇ ਵੇ ਆ, ਤੁਸੀਂ ਲੁੱਕ ਵਾਈਜ਼ ਦੇਖ ਸਕਦੇ ਆ।
ਹੂੰ
ਮਤਲਬ ਆਪਾਂ ਨੇ ਸਾਦੇ ਮਾਡਲ ਪਰ ਜੈਕ ਲਵਾਇਆ, ਕੋਈ ਇਹਨਾਂ 'ਚ ਮਤਲਬ ਕਹਿ ਲਓ ਵੀ ਆਪਾਂ ਨੇ ਐਂ ਨਹੀਂ ਹੈਗਾ ਵੀ ਉਹ ਫਲਾਣੀ ਚੀਜ਼ ਕਰਾਤੀ ਨਾ, ਜਮਾਂ ਹੀ ਸਾਦਾ ਰੱਖ ਕੇ ਮਾਡਲ ਉਹਨਾਂ ਨੂੰ ਜੈਕ ਲਵਾਇਆ।
ਹੂੰ
ਇਹ ਬਜਟ 'ਚ ਵੀ ਪੈਣੀ ਆ ਬਾਈ, ਆਪਣਾ ਇੱਕ ਲੱਖ ਪਚਵੰਜਾ ਹਜ਼ਾਰ ਦਾ ਸੌਦਾ ਇਹ।
ਹੂੰ
ਕਿਸੇ ਵੀ ਬੰਦੇ ਨੇ ਮਤਲਬ ਕਰਨਾ ਹੋਇਆ ਤਾਂ ਦੇਖ ਕੇ ਕਰ ਲਵੇ, ਸਾਡੇ ਕੋਲ ਦੇਖਣੀ ਸਾਡੇ ਕੋਲ ਚੱਲਦੀਆਂ ਦੇਖ ਲਵੇ।
ਹੂੰ
ਕੋਈ ਰੇਟ ਦਾ ਵੀ ਓਹਲਾ ਨਹੀਂ ਹੈਗਾ, ਸਿੱਧਾ ਰੇਟ ਬੋਲਤਾ ਸੀ ਬਾਈ, ਆਪੇ ਸਮਝੂਗਾ ਕਿ ਨਹੀਂ।
ਬਾਕੀ
ਬਾਕੀ ਹੋਰ ਦਿਖਾ ਦੇ।
ਬਾਕੀ ਆ ਆਪਾਂ ਨੇ ਆਪਣੀ ਮਰਜ਼ੀ ਡਿਜ਼ਾਈਨ ਡਿਜ਼ੂਨ ਪਵਾਉਣਾ।
ਆ ਆ ਅਸੀਂ ਭਾਈ ਆਪਦੀ ਮਰਜ਼ੀ ਦੇ ਕਰਵਾਏ ਆ। ਇੱਕ ਆਹ ਬਾਜ ਬਣਾਇਆ, ਇੱਕ ਮੂਹਰੇ ਉਹ ਸਾਰੇ ਇੱਧਰ ਹੋ ਗਿਆ ਇੱਕ। ਬਾਕੀ ਤਾਂ ਸਟਿੱਕਰ ਸ਼ੁੱਕਰ ਲਾ ਕੇ ਉਹ ਜੱਜ ਜਾਣੀ ਹੈ।
ਹੂੰ
ਯਾਨੀ ਕਿ ਇਹ ਮਾਡਲ ਆਪਾਂ ਵਰਤ ਰਹੇ ਆ ਤਵੀਆਂ ਦਾ, ਇਹ ਉੱਚਾ ਨੀਵਾਂ ਨਹੀਂ ਕਰਦੀਆਂ, ਖੇਤ ਨੂੰ ਵਧੀਆ ਚੱਲਦੀਆਂ।
ਹੂੰ
ਹੁਣ ਦੂਈਆਂ ਦਾ ਪਤਾ ਨਹੀਂ ਵੀ ਉਹ
ਨਾਲੇ ਇਹ ਫਰੇਮ 'ਚ ਵਰਤੀਆਂ ਪਈਆਂ ਆਪਾਂ ਨੇ।
ਆਹ ਹਾਂ
ਘੋੜੀ ਫਰੇਮ 'ਚ ਗੱਬੇ ਜਿਹੜੇ ਟਾਇਰ ਹੁੰਦੇ ਆ, ਉਹ ਨਾਲ ਜੇ ਬਹੁਤਾ ਚੱਕ ਵੀ ਟਰੈਕਟਰ ਦੱਬਦਾ, ਉਹ ਥੱਲੇ ਲੱਗਣ ਲੱਗ ਜਾਂਦੇ।
ਉਹਨਾਂ ਦਾ ਉਹਨਾਂ ਦਾ ਫਰਕ ਹੁੰਦਾ। ਆਹ ਪਿੱਛੋਂ ਡਿਜ਼ਾਈਨ ਹੈ ਇਹਨਾਂ ਦਾ, ਆਹ ਹਿੱਸਾ ਲੱਗ ਜਾਣਾ ਸਿਸਟਮ। ਬਾਕੀ ਤੁਹਾਨੂੰ ਕੰਪਲੀਟ ਹੋਈਆਂ ਹੋਈਆਂ ਦਿਖਾਉਂਦੇ ਆ ਕੱਲ੍ਹ ਨੂੰ, ਕੰਮ ਜੋਰਾਂ ਪਰ ਚੱਲਦਾ ਇਹਨਾਂ ਦਾ।
ਹੂੰ ਕੱਲ ਨੂੰ ਦੇਖਦੇ ਆ, ਕੱਲ ਨੂੰ ਸ਼ਾਮ ਤੱਕ ਜੇ ਪਵਾ ਦੇਣ।
ਆਹ ਮਾਡਲ ਇਹਨਾਂ ਦਾ ਬਾਈ ਸਪਰਿੰਗ ਵਾਲਾ, ਸਾਡੀਆਂ ਮਤਲਬ ਸਿੰਪਲ ਆ।
ਹਾਂ, ਇਹ ਸ਼ੋਕਰ ਵਾਲੀਆਂ ਨਹੀਂ ਹੈਗੀਆਂ, ਆਹ ਸ਼ੋਕਰ ਵਾਲੀਆਂ।
ਆ ਆਹ ਸ਼ੋਕਰ, ਮਤਲਬ ਜਿਹੜੇ ਬੰਦਿਆਂ ਨੂੰ ਮੂਹਰੇ ਤੇ ਹੁੱਕ 'ਚ ਪੈ ਕੇ ਚਲਾਉਂਦੇ ਆ, ਇਹ ਹੁੱਕ ਵਾਲਾ ਸਿਸਟਮ ਆ।
ਹਾਂ, ਇਹਦਾ ਐਕਸਟਰਾ ਪੈਸੇ ਆ ਪੰਜ ਪੰਜ ਹਜ਼ਾਰ ਪਤਾ ਨਹੀਂ ਐਕਸਟਰਾ।
ਪੰਜ ਹਜ਼ਾਰ ਰੁਪਇਆ ਐਕਸਟਰਾ ਇਹਦਾ। ਹਾਂ
ਵੈਸੇ ਹੁੱਕਾ ਦਾ ਆਪਣੇ ਕਿਹੜਾ ਫਿਰ ਫਾਇਦਾ, ਉੱਥੇ ਜਾ ਕੇ ਫੇਰ ਖੋਲਣੀਆਂ ਪੈ ਜਾਣੀਆਂ।
ਯਾਰ ਮੇਰੀ ਗੱਲ ਸੁਣ, ਆਪਾਂ ਨੇ ਜੈਕ ਤਾਂ ਲਵਾਇਆ ਵੀ ਆਪਾਂ ਬਾਰ-ਬਾਰ ਉਤਰ ਹੁਣ ਹੁਣ ਜਿਹੜੇ ਬੰਦੇ ਨੇ ਮੰਨ ਕੇ ਚੱਲ ਕਹਿ ਲਾ ਵੀ ਇਹਦਾ ਸਿੰਪਲ ਹੋ ਗਈਆਂ, ਇਹਦੇ ਨਾਲ ਸਿੰਪਲ ਆ।
ਟਰੈਕਟਰ ਵਰਤੇ ਨਾ ਉਤਰੀ ਹੈ। ਹੂੰ
ਹੁਣ ਹਾਈਡ੍ਰੋਲਿਕ ਆਪਣੀ ਆ, ਉੱਪਰੇ ਬੈਠਾ ਤੂੰ ਤਾਂ ਖੇਤ ਚ ਲੈ ਜਾ ਕੇ ਉੱਕਣੇ ਹਿੱਸਾ ਚੱਕ ਦੇਣਾ, ਉਹਦਾ ਹਿੱਸਾ ਖੁੱਲ ਜਾਣੀ ਆ। ਹੁਣ ਇਹਦੇ ਚ ਆਹ ਪਹਿਲਾਂ ਲਿੰਕਾਂ ਚੋਂ ਕੱਢ ਕੇ ਹੁੱਕ ਚ ਪਊਗਾ ਸਿਸਟਮ, ਇਹ ਹੁੱਕ ਚ ਪਾ ਕੇ ਫਿਰ ਇਹਦੀਆਂ ਪਿੰਨਾਂ ਇੱਥੇ ਪਿੰਨਾਂ ਪੈਂਦੀਆਂ।
ਹੂੰ ਹੂੰ
ਆਹ ਦੇਖੋ,
ਰੋਕ ਤਾਂ ਫਿਰ ਉਹੀ ਰਹਿ ਗਿਆ ਵੀ ਬਾਅਦ ਚ ਉਤਰਨਾ ਥੱਲੇ।
ਆਹ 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 ਪਿੰਨਾਂ ਨਿਕਲਣੀਆਂ ਤਾਂ ਇਹਨਾਂ ਨੇ ਸਪਰਿੰਗਾਂ ਤੇ ਸਾਰੇ ਚੱਲ ਪੈਣਾ।
ਹਾਂ।
ਜੇ ਬੰਦਾ ਮੰਗ ਕੇ ਲੈ ਗਿਆ, ਆਹ ਪਿੰਨਾਂ ਨਾ ਕੱਢੀਆਂ ਫਿਰ ਆਹ ਦੋਏ ਰੌੜਾਂ ਵਿੰਗੀਆਂ ਹੋ ਜਾਣੀਆਂ ਸ਼ੋਕਰ ਵਾਲੀਆਂ।
ਹੂੰ
ਹੈ ਗੱਲ ਕਹਾਣੀ ਮਤਲਬ ਕਹਿ ਲਓ ਵੀ ਠੀਕ ਹੈ, ਬਸ ਜਿਵੇਂ ਲੋਟ ਲੱਗਦਾ
ਹੂੰ ਹੁਣ ਤਾਂ ਪੇਂਟ 'ਤੇ ਕਹਾਣੀ ਖੜੀ ਹੈ ਸਾਰੀ ਉਹ।
ਕਹਾਣੀ ਖੜੀ ਆ।
ਬਾਕੀ ਕੁਆਲਿਟੀ ਦੋਵਾਂ ਦੀ ਇੱਕੋ ਆ, ਠੀਕ ਨੀ?
ਹੂੰ। ਇਹਦੇ ਪਰ ਤਾਂ ਰਗੜਾਈ ਲੱਗ ਲਈ, ਮੈਂ ਕਹਿੰਦਾ ਇਹਦੇ ਪਰ ਤਾਂ ਰਗੜਾਈ ਲੱਗ ਲਈ।
ਹੈ ਹਾਂ, ਇਹਦੇ ਪਰ ਉਹ ਰਗੜ ਗਿਆ ਉਹਨੇ।
ਹੂੰ।
ਇਹ ਇਹ ਪੇਂਟਰ ਨੇ ਛੇਤੀ ਪੇਂਟ ਮਾਰ ਜਾਣਾ।
ਹਾਂ, ਇਹ ਸੁਬਾ ਵੀ ਕੰਮ ਖਿੱਚੀ ਫਿਰਦਾ ਤਾ।
ਘਸਣ ਜੀ ਇੱਥੇ ਫਿਰਦਾ ਹਲੇ, ਇਹ ਵੀ ਨਹੀਂ ਪਤਾ ਵੀ ਇੱਕ ਅੱਧਾ ਕੋਟ ਮਾਰ ਕੇ ਚਲੇ ਜਾਵੇ ਹੁਣ ਤੇ ਨਹੀਂ, ਜਿਹੜੇ ਹਿਸਾਬ ਨਾਲ
ਹਾਂ, ਬਾਕੀ ਆਪਾਂ ਨੇ ਆ ਨਾ ਕਟਾਇਆ ਤਾਂ ਪੁੱਠਾ ਪਿਆ ਹੁਣ ਤਾਂ
ਨਾ ਪੁੱਠਾ ਪਿਆ ਇਹ ਤਾਂ। ਇਹ ਕਹਿ ਲਾ ਵੀ
ਐ ਸਿੱਧਾ ਹੋਊਗਾ ਇਹ।
ਇਹ ਐਂ ਦਿਖਾ, ਇਹ ਭਾਈ ਭਤੀਜੀ ਦਾ ਨਾਮ ਹੈ ਇਹ,
ਹੂੰ।
ਸਿਫਤ Chakkal. ਇਹ ਜਾਣੀ ਕਿ ਮੇਰੇ ਹਿਸਾਬ ਨਾਲ ਤਾਂ ਸਿੰਪਲ ਮਾਡਲ ਜ਼ਿਆਦਾ ਹੰਡਣਸਾਰ ਆ।
ਹਾਂ
ਇਹਦੇ ਚ ਹੁਣ ਕੱਲ ਆਪਾਂ ਆਏ ਨਹੀਂ, ਕੱਲ ਜਿਹੜੇ ਮਾਡਲ ਦੀ ਡਿਲੀਵਰੀ ਕਰੀ ਆ, ਇਹਦੇ ਚ ਦੋ ਹੱਬਾਂ ਐ ਸਿਰਿਆਂ ਪਰ, ਠੀਕ ਆ?
ਹਾਂ। ਹੂੰ ਹੂੰ।
ਉਹਦੇ ਚ ਇੱਕ ਇੱਕ ਹੱਬ ਇੱਥੇ ਆਉਂਦੀ ਆ।
ਉਹ ਚ ਤਾਂ ਗਰੀਸ ਜਾਣੀ ਕਿ ਅੱਧਾ ਕਿਲੋ। ਹੁਣ ਇਹਦਾ ਛੋਟੀ ਹੱਬ ਹੈ, ਛੋਟੀ ਹੈਰੋ ਕਰਕੇ।
ਯਾਰ ਮੇਨਟੇਨੈਂਸ ਉਨੀ ਵੱਧ ਜਾਣਾ, ਜਿੰਨੀ ਬੈਰਿੰਗ ਵਧਣਗੇ, ਹੱਬਾਂ ਵਧਣਗੀਆਂ, ਉਨਾ ਹੀ ਮੇਨਟੇਨੈਂਸ ਵੱਧ ਜਾਣਾ।
ਹਾਂ, ਮੇਨਟੇਨੈਂਸ ਹੁਣ ਉਹ ਚ ਆਪਣੇ ਵਾਲ ਚ ਅੱਧਾ ਕਿਲੋ ਗਰੀਸ ਕਿਹਾ ਪੈ ਜਾਣੀ ਵੀ ਅੱਧਾ ਕਿਲੋ ਗਰੀਸ ਸਾਈਡ 'ਤੇ ਪੈਣਾ।
ਹਾਂ, ਪੈਂਦਾ ਹੀ ਆ, ਹੱਬ ਬਹੁਤ ਬੜੀ ਆ।
ਹੁਣ ਚਾਰ ਹੱਬਾਂ ਹੋ ਗਈਆਂ। ਹਾਂ, ਚਾਰ ਹੱਬਾਂ ਹੋ ਗਈਆਂ, ਹੁਣ ਦੋ ਕਿਲੋ ਗਰੀਸ ਹੈ ਇਹਦਾ।
ਹਾਂ
ਜਿਹੜੇ ਉਹ ਚ ਤਾਂ ਫਿਰ ਹੁਣ ਦੋ ਗੱਬੇ ਦੇ ਦੇਖ ਲੈ।
ਹਾਂ,
ਉਹ ਚ ਤਾਂ ਉਹੀ ਮੰਨ ਕੇ ਚੱਲ ਪੰਜ ਚਾਰ ਪੰਜ ਕਿਲੋ ਗਰੀਸ ਪੈ ਜਾਣਾ ਵਿੱਚ ਵਿੱਚ।
ਵੱਧ ਪਊਗਾ, ਵੱਧ ਪਊਗਾ, ਵੱਧ।
ਹਾਂ। ਹੂੰ
ਬਾਕੀ ਮੇਰੇ ਹਿਸਾਬ ਨਾਲ ਤਾਂ ਜਿਵੇਂ ਆਪਾਂ ਵਰਤਦੇ ਹਾਂ, ਆਪਾਂ ਨੂੰ ਤਾਂ ਇਹੀ ਮਾਡਲ ਚੰਗਾ ਲੱਗਦਾ ਭਾਈ, ਠੀਕ ਨਹੀਂ?
ਹੂੰ।
ਹੁਣ ਬਾਕੀ ਉਹਦਾ ਕਹਿਣਾ ਵੀ ਜਿੰਨੇ ਕੁ ਰੁਪਈਏ ਪਾਈ ਜਾਓਗੇ, ਉਨਾ ਕੁ ਕੰਮ ਟੌਰੀਫਾਈਡ ਹੋਈ ਜਾਣਾ।
ਉਹਨਾਂ ਕਾ ਮਿੱਠਾ ਪਾਈ ਜਾਣਾ ਬਸ।
ਹਾਂ, ਆਪਾਂ ਨੇ ਤਾਂ ਮੇਰੀ ਗੱਲ ਸੁਣ ਯਾਰ, ਇਹ ਕਿਤੇ ਰੋਡ 'ਤੇ ਚੱਲਣ ਵਾਲੀ ਆਈਟਮ ਥੋੜੀ ਆ।
ਹੂੰ
ਇੱਕ ਚੀਜ਼ ਤਾਂ ਤੂੰ ਮੰਨਦਾ ਹੈ, ਆਪਾਂ ਨੇ ਕਿਆ ਕਰਨਾ, ਵਾਹੁਣੇ ਆ ਸਾਲ 'ਚ, ਮਤਲਬ ਇੱਕ ਸਾਲ 'ਚ ਵੱਧ ਤੋਂ ਵੱਧ ਜੇ ਇਕੱਠਾ ਵੀ ਕੰਮ ਕਰੇ ਤਾਂ ਦਸ ਦਿਨ ਖੇਤ ਬਾਹ ਨਹੀਂ ਹੁੰਦੇ ਪੂਰੇ ਸਾਲ 'ਚ।
ਹੂੰ। ਬਸ ਬਾਅਦ ਚ ਅੰਦਰੇ ਖੜਨੀ ਆ।
ਰੋੜਾਂ ਕੱਢੀਏ ਅੰਦਰ ਖੜਨੀ ਆ ਇਹ, ਮੁੜ ਕੇ ਕੀ ਨਹੀਂ ਪੁੱਛਣਾ ਕਿਆ ਕਰਨਾ ਕਿਆ ਨਹੀਂ ਕਰਨਾ, ਲਾਈਟਾਂ ਫਾਈਟਾਂ ਜਿਹੀਆਂ ਲੱਗੀਆਂ, ਚੂਹੇ ਤਾਰਾਂ ਵੱਢ ਦਿੰਦੇ ਆ ਕਿ ਨਹੀਂ?
ਹਾਂ, ਵੜ ਦਿੰਦੇ ਆ, ਨਾਲੇ ਉਹ ਚੱਲਦੀ ਨਹੀਂ ਆਪਣੇ ਕੋਲ।
ਹਾਂ
ਇਹ ਕਿਹੜਾ ਆਏ ਆ ਵੀ ਇੱਕ ਸਾਰ ਚੱਲਣੀ ਆ, ਹਲਾਉਲਿਆਂ ਚੱਲਣੀ ਆ, ਕਿਤੇ ਉਹ ਹੋਣੀ ਆ।
ਹਾਂ, ਬਿਲਕੁਲ ਬਿਲਕੁਲ।
ਉਹ ਇਹਦੇ ਪਰ ਤਾਂ ਲਾਈਟ ਲੂਟ ਲਵਾ ਕੇ ਕੋਈ ਫਾਇਦਾ ਹੀ ਨਹੀਂ ਹੈਗਾ।
ਹਾਂ, ਰੂਟਾਵੇਟਰਾਂ ਦਾ ਕੰਮ ਵੀ ਨਾਲੇ ਤੋੜ ਲਿਆ। ਹੁਣ ਉਹ ਕਹਿੰਦਾ ਰੂਟਾਵੇਟਰਾਂ ਦਾ ਤਾੜ ਪੈ ਰਿਹਾ, ਰੂਟਾਵੇਟਰਾਂ 'ਚ ਤਿੰਨ ਚਾਰ ਥਾਈਆਂ ਬੱਚੇ, ਟਰਾਲਿਆਂ ਦਾ ਰਹਿੰਦੀ ਖੂੰਹਦੀ ਕਸਰ ਲੇਬਰ ਕੱਢ ਜਾਂਦੀ ਹੈ।
ਹੂੰ, ਉਹ ਰੂਟਾਮੀਟਰ ਵੀ ਨਾਲ ਦੀ ਨਾਲ ਚੱਲਦੇ ਨੇ। ਹਾਂ। ਹੂੰ।
ਉਹ ਲੈ
ਉਹ ਪਿੱਛੇ ਤਵੀਆਂ ਦਾ ਵੀ ਸੈੱਟ ਪਾਤਾ ਇੱਕ ਹੋਰ।
ਤਵੀਆਂ ਦਾ ਇੱਕ ਉਹ ਤਾਂ ਰੈਡੀ ਹੋ ਗਿਆ, ਪਿੱਛੇ ਹੋਰ ਪੈ ਗਿਆ ਉਹਦੇ,
ਹਾਂ। ਹੂੰ
ਉਹਦਾ ਰੈਡੀ ਹੋ ਗਿਆ ਕੰਮ। ਹੁਣ ਕੱਚਾ ਪੇਂਟਰਾਂ ਦੀ ਕਿ ਨਹੀਂ?
ਹੂੰ।
ਪੇਂਟਰ ਹੈ
ਪੇਂਟਰ ਇਹਨਾਂ ਕੋਲ ਤਿੰਨ ਆਏ ਵੀ ਅੱਜ, ਤਿੰਨ ਆਏ ਵੀ।
ਸਵੇਰ ਦਾ ਨਹੀਂ ਨਾ ਪਤਾ।
ਹਾਂ।
ਅੱਜ ਤਾਂ ਹੁਣ ਦੋ ਤਵੀਆਂ ਦੇ ਜੋੜੇ ਮਤਲਬ ਅੱਡੋ ਅੱਡ ਚੱਲ ਰਹੇ ਆ, ਇੱਕ ਉਧਰ ਟਰਾਲਾ ਚੱਲ ਰਿਹਾ ਬਾਹਰ।
ਹੂੰ।
ਬਾਕੀ ਦੇਖਦੇ ਆ ਹੁਣ ਕੱਲ ਨੂੰ ਆ ਕੇ ਤਾਂ ਕੋਲੇ ਬੈਠਣਾ ਪੈਣਾ ਆਪਾਂ ਨੂੰ, ਤਾਂ ਤਵੀਆਂ ਪਾਉਣਗੇ।
ਹਾਂ, ਪੇਂਟਰ ਲੰਘ ਜਾਂਦਾ ਬਾਈ, ਅਸੀਂ ਘਰ ਨੂੰ ਲੰਘ ਜਾਂਦੇ ਆ, ਮਗਰੇ ਸਾਡੇ ਪੇਂਟਰ ਲੰਘ ਜਾਂਦਾ।
ਕੱਲ ਸ਼ਾਮ ਨੂੰ ਆਪਾਂ ਨੂੰ ਕੰਮ ਹੋਊਗਾ, ਨਹੀਂ ਕੱਲ ਸ਼ਾਮ ਨੂੰ ਆਪਣੇ ਪ੍ਰੇਮਾ ਮਰਾ ਦੇਣਾ ਤਾਂ ਉਹ ਜਦੇ ਲੰਘ ਗਿਆ ਘਰ ਨੂੰ ਕਹਿੰਦੇ ਬਾਅਦ ਚੋਂ।
ਆਰਾਮ ਨਾਲ, ਆਰਾਮ ਨਾਲ। ਹਾਂ
ਕੱਲ ਨੂੰ ਵੀ ਹੁਣ ਕੰਮ ਪੈ ਜਾਣਾ, ਕੱਲ ਨੂੰ ਆਪਾਂ ਮੈਂ ਜੀਰੀ ਵਢਾਉਣੀ ਆ, ਤੇਰਾ ਮੰਡੀ ਦਾ ਕੰਮ ਆ ਫਿਰ।
ਹਾਂ, ਉਹੀ ਚੱਕਰ ਆ। ਆਹ ਦੇਖ ਲਾਈਟਾਂ ਨਾਲੋਂ ਆਹ ਚੀਜ਼ ਘੈਂਟ ਆ, ਰਿਫਲੈਕਟਰ ਲੱਗ ਜਾਣੇ ਆ
ਹਾਂ ਹਾਂ, ਰਿਫਲੈਕਟਰ ਲਵਾ ਦੇਣਾ ਆਪਾਂ ਨੇ ਇਸ ਸਾਈਡਾਂ ਪਰ।
ਇਹਨੂੰ, ਦੋ ਦੋ ਉੱਥੇ ਲੱਗ ਜਾਣੇ ਪਿੱਛੇ ਗੋਲ।
ਹੂੰ
ਆਹ ਦੇਖ, ਆਹ ਸਿੰਗਲ ਸਿੰਗਲ ਮੂਹਰੇ ਲੱਗ ਜਾਣਾ। ਬਾਕੀ ਜਿਹੜੇ ਸਟਿੱਕਰ ਸੁੱਕਰ ਇਹਨਾਂ ਨੇ ਲਾਉਣੇ ਆ, ਸਾਰੇ ਇਹਨਾਂ ਦੇ ਰੇਡੀਅਮ ਚ ਹੋਏ ਆ, ਰੇਡੀਅਮ ਟੇਪ ਤੇ ਸਟਿੱਕਰ ਲੱਗ ਜਾਣੇ ਆ।
ਹਾਂ, ਆਪਾਂ ਨੇ ਜਿਹੜਾ ਕੁਛ ਕਰਾਇਆ ਬਸ ਲੇਜ਼ਰ ਕਟਿੰਗ 'ਚ ਕਰਾਇਆ ਜਿਹੜਾ ਆਪਾਂ ਨੇ ਟਮਾਟਰ ਸੀ।
ਲੇਜ਼ਰ ਕਟਿੰਗ ਆਪਣਾ ਤਾਂ ਥੋੜਾ ਜਿਹਾ ਕੰਮ ਆ ਯਾਰ।
ਹਾਂ ਹਾਂ
ਆ ਵੀ ਆ ਵੀ ਆਈਟਮਾਂ ਤਾਂ ਲਾਤੀਆਂ ਵੀ ਸੁੰਨਾ ਸੁੰਨਾ ਜਿਹਾ ਨਾ ਲੱਗੇ, ਅਗਲਾ ਕਹਿੰਦਾ ਵੀ ਲੇਜ਼ਰ ਦਾ ਜ਼ਮਾਨਾ ਹੈ, ਬਸ ਮਤਲਬ ਸ਼ਗਨ ਜਿਹਾ ਕਰ ਲਿਆ ਕਿ ਨਹੀਂ।
ਹੂੰ ਆਹੋ। ਨਾ ਨਾ, ਇਹਦੇ ਇਹ ਚੀਜ਼ਾਂ ਨੇ ਟਾਈਮ ਭੰਨਣਾ ਇਹਨਾਂ ਨੇ, ਕਿਉਂਕਿ ਉਹ ਰੰਗ ਹੌਲੀ ਹੌਲੀ ਹੋਣਾ।
ਹਾਂ, ਇਹ ਰੰਗ ਰੰਗ ਅੱਡ ਹੋਣਾ ਇਹਦੇ ਪਰ, ਇਹਦੇ ਪਰ ਰੋਲਰ ਦੇ ਨਾਲ ਰੰਗ ਹੋ ਜਾਂਦਾ।
ਹਾਂ ਹਾਂ, ਇਹਦੇ ਹੀ ਲੋਗੋ।
ਨਾਲੇ ਇਹਨਾਂ ਦੀ ਲੋਗੋ ਆ ਇਹ, ਇਹਨਾਂ ਦਾ ਹੀ ਆ, ਈਗਲ ਦਾ ਲੋਗੋ ਇਹਨਾਂ ਦਾ ਰਜਿਸਟਰਡ ਹੋਇਆ ਹੋਇਆ, ਇਹਨਾਂ ਦਾ ਹੀ ਲੋਗੋ ਆ ਇਹ।
ਹੂੰ ਉਹੀ ਚੱਕਰ ਆ। ਬਾਕੀ ਚੱਲਦਾ ਕੰਮ।
ਕੰਮ ਤਾਂ ਚੱਲੇ ਰਿਹਾ। ਟਰਾਲਾ ਦਿਖਾਉਣਾ, ਟਰਾਲਾ ਦਿਖਾ ਦਿੰਦੇ ਆ ਪੇਂਟ ਹੁੰਦਾ।
ਹੂੰ
ਚਲੀਏ ਦੇਖ, ਸੋਲਾਂ ਫੁੱਟਾ ਫੇ ਤਿਆਰ ਹੋਇਆ ਹੋਇਆ, ਰੰਗ ਹੋਇਆ ਹੋਇਆ, ਹਲੇ ਵੀ ਮਤਲਬ ਅਨਕੰਪਲੀਟ ਆ ਇਹ।
ਚੱਲ ਆ ਜਾ। ਹੂੰ ਹੁਣ ਇਹ ਲੁੱਕ ਦੱਸਣ ਲੱਗ ਗਈ।
ਲੁੱਕ ਦੱਸਣ ਲੱਗ ਗਈ ਜਿਵੇਂ ਆਹ ਚੀਜ਼ਾਂ ਪਰ ਕੰਮ ਚੱਲ ਪਿਆ ਹੁਣ।
ਹੂੰ ਬਰੀਕੀ ਦਾ ਕੰਮ ਜ਼ਿਆਦਾ ਹੁਣ ਦੇਖ, ਆਹ ਟੱਚਿੰਗ ਕਿੱਥੇ ਤੱਕ ਹੋਣੀ ਹੈ, ਬਰੀਕੀ ਨਾਲ ਹੋਣੀ ਹੈ।
ਰੰਗ ਰੰਗ ਦੇਖ ਤੂੰ, ਰੰਗ ਕਿਆ ਘੈਂਟ ਆ।
ਹਾਂ, ਰਾਤ ਨੂੰ ਦੇਖ।
ਇਹ ਆਪਣੇ ਵੀ ਇਹੀ ਰੰਗ ਹੋਇਆ ਹੋਇਆ ਟਰਾਲਿਆਂ ਨੂੰ ਯਾਰ।
ਹੂੰ
ਸੱਚ ਦਾ ਵੈਸੇ ਘੈਂਟ ਚੀਜ਼ ਹੈ ਇਹ।
ਹਾਂ, ਹਾਲ ਤਾਂ ਕੰਮ ਚੱਲਦਾ।
ਇਹ ਡਿਜ਼ਾਈਨ ਪੁਰਾਣਾ, ਮਤਲਬ ਹਾਂ, ਇਹ ਪੁਰਾਣਾ ਬੰਦੇ ਨੇ ਡਿਜ਼ਾਈਨ ਸਪੈਸ਼ਲ ਤਿਆਰ ਕਰਿਆ।
ਹੂੰ ਇਹ ਤੇਰੇ ਟਰਾਲੇ ਨੂੰ ਵੀ ਉਹੀ ਮੈਂ ਕਹਿੰਦਾ।
ਇਹ ਖੰਟ ਮਾਰ ਪਰ ਜਾਣਾ ਟਰਾਲਾ।
ਹਾਂ, ਇਹਨਾਂ ਕੋਲ ਪਹਿਲਾਂ ਵੀ ਮਾਈਆਂ ਕੋਲ ਮਾਨ ਫਾਰਮ।
ਪਹਿਲਾਂ ਵੀ ਤਿੰਨ ਚਾਰ ਹੈਗੇ ਆ ਕਿ ਨਹੀਂ?
ਹੂੰ ਹੂੰ
ਲੋਹੇ ਲੋਹੇ ਵਾਲੀ ਨੀਚੋ ਆ।
ਲੋਹੇ ਵਾਲਾ ਤਾਂ ਤਸੱਲੀ ਹੈ ਇਹਨਾਂ ਦੀ ਫਿਰ।
ਹਾਂ, ਇਹ ਕਾਹਦਾ ਭਲਾ, ਕਾਹਦਾ ਹੈ ਇਹ? ਡਾਲੇ ਨੇ ਖੁੱਲਣਾ ਵੀਰ ਆਏ ਨੂੰ ਲਾ ਲਾ ਦੇਖੀ ਜਾਂਦੇ, ਡਾਲੇ ਦਾ ਲੋਕ ਆ ਇਹ।
ਇਹ ਦੂਆ ਖੁੱਲਦਾ ਕਰਿਆ ਪਿਆ, ਖੜ ਜਾ। ਫਿਰ ਮੈਂ ਪਿੱਛੇ ਨੀ ਦੇਖਿਆ, ਇਹਨੂੰ ਜੈਕ ਵਾਲੇ ਸਿਸਟਮ ਹੈ, ਆ ਕੇ ਫਸ ਜਾਣੀ ਯਾਰ ਕੁੰਡੀ।
ਹਾਂ, ਇਹਨੂੰ ਮੈਂ ਹਾਂ ਜੈਕਾ ਟਰਾਲਾ ਇਹ। ਨਾਲੇ ਹੋਰ ਦੇਖ, ਡਾਲਾ ਦਵੱਲੇ ਨੂੰ ਖੁੱਲਦਾ ਕਰਿਆ ਹੋਇਆ ਆ ਵੀ ਖੁੱਲਦਾ,
ਹੂੰ ਆਹ ਚੀਜ਼ ਥੱਲੇ ਤੇ ਦੂਏ ਲੋਟ ਆਹ ਚੀਜ਼ ਦੇਖ ਗਿਆ ਨਾ ਮੈਂ, ਆਹ ਦੇਖ ਉੱਪਰ ਡਾਲਾ ਜੈਕ ਵਾਲਾ ਹੈ ਨਾ ਟਰਾਲਾ।
ਇਹਦੇ ਚ ਫਸਣੀ ਆ ਉਹ।
ਹੂੰ ਇਹਨਾਂ ਕੋਲ ਪਹਿਲਾਂ ਵੀ ਦੋ ਟਰਾਲੇ ਜਿਹੜੇ ਜਾਂਦੇ ਆ ਕਰਾਲੀ ਮੇਰੇ ਬਰਾਬਰ ਉਤਰਦੇ ਆ, ਉਹ ਉਹ ਜੈਕ ਨਾਲੇ ਤਾਰ ਕੇ ਆਉਂਦੇ ਆ ਇਹ।
ਹਾਂ, ਕੰਮ ਬਹੁਤ ਆ, ਆਲੂ ਦੀ ਖੇਤੀ ਆ ਨਾਲ, ਫੇਰ ਤਾਂ ਭਈਆਂ ਦੇ ਸਾਰੇ ਹੀ ਬੈਠਣਗੇ ਵੀ ਕਦ ਖਾਲੀ ਹੋਊਗਾ।
ਹਾਂ, ਇਹ ਤਾਂ ਜਦੇ ਖਾਲੀ ਕਰਕੇ ਮੁੜੇ ਆਉਂਦੇ ਆ, ਦੋ ਟਰੈਕਟਰ ਹੀ ਜਾਂਦੇ ਆ ਇਹਦੇ, ਦੋਹੇ ਖਾਲੀ ਕਰਕੇ ਜਦੇ ਮੁੜੇ ਆਉਂਦੇ ਵੀਰ।
ਹਾਂ, ਹੋਰ ਕਿਆ। ਹਾਂ, ਅੱਛਾ, ਇੱਕ ਚੀਜ਼ ਦੇਖਣ ਵਾਲੇ ਜਿਹੜੀ ਚੀਜ਼ ਤੇ ਮੈਂ ਹੈਰਾਨ ਹੋਇਆ, ਉਹ ਡਾਲਾ ਦਿਖਾ ਰੂਟਾਵੇਟਰ ਦਾ ਵੀ ਐਂ ਕਿਸੇ ਨੇ ਤੋੜਿਆ ਕਦੇ?
ਹੂੰ ਆਹੋ, ਆਹ ਮਸ਼ੀਨ ਲੱਗਣੇ ਨੂੰ ਆਇਆ ਪਿਆ ਆ, ਇਹਨਾਂ ਕੋਲ ਬਕਾਊ ਖੜਾ ਕਹਿੰਦੇ।
ਆਪਾਂ ਕਹੀ ਜਾਂਦੇ ਵੀ ਐਂ ਚੀਜ਼ ਟੁੱਟ ਗਈ, ਐਂ ਟੁੱਟ ਗਈ।
ਦੇਖ ਤਾਂ ਆਹ ਦੇਖ ਕਿਵੇਂ ਇਕੱਠਾ ਹੋਇਆ
ਆ ਪਤਾ ਨਹੀਂ ਕਿਹੜੇ ਹਿਸਾਬ ਨਾਲ ਦਿੱਤਾ ਵਿੱਚ ਕਰਕੇ ਬੈਗ ਕਰਕੇ ਇਕਣਾ ਕਹਿੰਦੇ ਦੇ ਲਿਆਉਂਦਾ।
ਹੈ।
ਇਹ ਤਾਂ ਬੈਕ ਕਰਕੇ ਵਾਲਾ ਸਿਸਟਮ ਹੋਇਆ ਪਿਆ, ਇਕੱਠਾ ਹੀ ਕਰਤਾ।
ਬੈਗ ਵੀ ਇੰਨਾ ਇੰਨਾ ਕਿੰਨਾ ਵੀ ਇਕੱਠਾ ਕਰਤਾ। ਧੰਨ ਹੈ ਕੋਈ ਜ਼ਿਮੀਦਾਰ ਜੀ ਨੇ ਮਤਲਬ।
ਜੱਗੀ ਵਾਲਾ ਹੈ।
ਹਾਂ ਚੱਲ ਜੱਗੀ ਵੀ ਹੁਣ ਵਿਚਾਰਾ ਕਿਆ ਕਰੂਗਾ ਇੱਥੇ ਆ ਕੇ।
ਨਾ ਨਾ ਊਂ ਗੱਲ ਕਰਦੇ ਆ, ਜੱਗੀ ਵਾਲਾ ਇਕੱਠਾ ਕਰਿਆ ਪਿਆ ਤੇਰਾ ਮਾਤੜ।
ਤੂੰ ਡਾਲਾ ਦੇਖ ਵੀ ਐ ਜਮੀ ਵਿੱਚ ਜਮਾਂ ਹੀ।
ਹਾਂ
ਹੁਣ ਡਾਲਾ ਨਵਾਂ ਲਵਾਉਣ ਨੂੰ ਆਇਆ ਉਰੇ ਵੀ ਤੁਸੀਂ ਇਹਨੂੰ ਤਾਂ ਘਰੋਂ ਛੱਡਿਆ ਉਹ।
ਹੂੰ ਰੱਸੀਆਂ ਨਾਲੇ ਬੰਨ ਲਿਆਂਦੇ ਨਾਲੇ ਪਤੰਦਰਾਂ ਨੇ।
ਹਾਂ ਦੇਖ ਲੈ ਕਰਾਮਾਤੀ ਕੰਮ ਹੈ ਸਾਰੇ ਕਿ ਨਹੀਂ।
ਹੂੰ ਪੱਤੀਆਂ ਵੀ ਗਈਆਂ ਪਈਆਂ ਵਿੱਚ, ਮਿੱਟੀ ਉੱਕਣੀ ਲੱਗੀ ਪਈ ਆ।
ਮੈਂ ਹੈਰਾਨ ਹੋਇਆ ਮੈਂ ਉਹਦੇ ਨਾਲ, ਮੈਂ ਕਿਹਾ ਇਹ ਕਿਆ ਬਣਿਆ।
ਹੂੰ ਹੂੰ
ਇੱਕਣ ਦਾ ਕਈ ਵਾਰ ਜਿਵੇਂ ਆਪਣੇ ਕਮੈਨ ਕਮੂਨ ਦੀ ਜਿਵੇਂ ਪੂੰਛ ਉਹ ਕੰਮ ਹੁੰਦਾ ਹੁੰਦਾ ਇੱਕਣਾ।
ਹੂੰ ਹੂੰ
ਹਲੇ ਆਹ ਖੜੀਆਂ ਬਿਨਾਂ ਰੰਗ ਤੇ ਦੇਖ, ਤੇ ਕੱਦੂ ਕਰਕੇ ਦੁਬਾਰਾ ਆ ਗਈਆਂ ਇਹ।
ਇੱਕ ਹੂੰ
ਕਾਲੀ ਕਾਲੀ ਚ ਦੇਤੀਆਂ ਹੋਈਆਂ ਇਹਨਾਂ ਦੀਆਂ, ਕੱਦੂ ਕਰਕੇ ਦੁਬਾਰਾ ਆ ਗਈਆਂ ਪਲੇਟ ਨੂੰ। ਪ੍ਰਾਈਮਰ
ਕੰਮ ਤਾਂ ਨਾਲ ਦੀ ਨਾਲ ਚੱਲਦਾ ਪਿਆ। ਟਰਾਲੇ ਨੂੰ ਪ੍ਰਾਈਮਰ ਵੱਜ ਗਿਆ ਇੱਕ, ਜਿਹੜਾ ਟਰਾਲਾ ਹੋਰ ਖੜਾ
ਹਾਂ ਉਹ ਟਰਾਲੀ ਆ ਉਹ।
ਟਰਾਲੀ ਉਹ।
ਹਾਂ ਨਗ ਸਾਰੇ ਪੂਰੇ ਕਰੇ ਹੋਏ ਆ ਉਹਦੇ,
ਹੂੰ, ਲੱਗੇ ਪਏ ਆ ਵੀਰ ਹੋਣੀ ਵੀ ਹਾਲੇ ਰੰਗ ਮਾਰਨ।
ਨਗ ਸਾਰੇ ਪੂਰੇ ਕਰੇ ਹੋਏ ਇਹਦੇ ਵੀ।
ਹੂੰ
ਅਬ
ਆਹ ਟੱਚਿੰਗ ਹੋਈ ਪਈ ਹੈ ਵਿੱਚ ਵਿੱਚ, ਰਗੜਾਈ ਹੋਣੀ, ਪਟੀਨ ਭਰਿਆ ਪਿਆ।
ਰੂਟੀਨ ਠੀਕ ਹੈ ਚੀਜ਼।
ਹੂੰ ਇਹ ਸਿੰਗਲ ਟਾਇਰ ਆ।
ਓਕੇ ਆਪਣੇ ਵਾਲਾ ਸੌਦਾ ਬਾਈ ਫੇਰ ਰਹਿ ਗਿਆ ਅੱਜ ਐਤਵਾਰ ਕਰਕੇ।
ਹਾਂ, ਉਹ ਉਹਦੇ ਕੋਲ ਗਏ ਤੇ ਉਹ ਕਹਿੰਦੇ ਕੱਲ ਨੂੰ ਦੋ ਵਜੇ ਗੱਡੀ ਤੁਰਨੀ ਹੈ।
ਕੱਲ ਨੂੰ ਦੋ ਵਜੇ ਗੱਡੀ ਤੁਰਨੀ ਆ, ਜੇ ਕੱਲ ਨੂੰ ਦੋ ਵਜੇ ਗੱਡੀ ਤੁਰ ਪਈ ਠੀਕ ਆ, ਨਹੀਂ ਫਿਰ ਆਪਾਂ ਆਪਣੀ ਵਾਲੀ ਗੱਡੀ ਖਿੱਚ ਦੇਣੀ ਆ।
ਦੋ ਵਜੇ ਵੀ ਜੇ ਤੁਰ ਪਵੇ ਤਾਂ ਏ। ਹਾਂ ਹਾਂ, ਉਹੀ ਗੱਲ ਆ, ਸੀਜ਼ਨ ਦਾ ਕੰਮ ਆ ਹੁਣ ਤਾਂ।
ਚਲੋ ਮਿਲਦੇ ਜੀ ਅਗਲੇ ਵਲੌਗ 'ਚ।
ਮਿਲਦੇ ਆ ਜੀ ਅਗਲੇ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਜੀ ਸਾਰੇ।